ਅੰਮ੍ਰਿਤਸਰ ਤੋਂ ਬੀਜੇਪੀ ਦੇ ਸਾਬਕਾ ਰਾਜ ਸਭਾ ਦੇ ਮੈਂਬਰ ਸ਼ਵੇਤ ਮਲਿਕ ਸਾਹਿਬ ਦੇ ਬਿਆਨ ਨੇ ਅੱਜ ਪੰਜਾਬੀਆਂ ਦੇ ਮਨਾਂ ਨੂੰ ਭਾਰੀ ਠੇਸ ਪਹੁੰਚਾਈ ਹੈ। ਮੈਂ ਹੈਰਾਨ ਹਾਂ ਕਿ ਗੁਰੂ ਨਗਰੀ ਦੇ ਵਿੱਚ ਰਹਿ ਕੇ ਵੀ ਉਹ ਬਾਬੇ ਨਾਨਕ ਦੇ ਫਲਸਫੇ ਨੂੰ ਨਹੀਂ ਸਮਝ ਸਕੇ ਕਿ ਮਾਨਸ ਕੀ ਜਾਤ ਸਭੇ ਏਕੋ ਪਹਿਚਾਨਬੋ। ਸ਼ਵੇਤ ਮਲਿਕ ਸਾਹਿਬ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਇਹਨੇ ਫਿਰਕੂਵਾਦੀ ਗੱਲਾਂ ਨਾ 47 ਦੇ ਵਿੱਚ ਕਦੇ ਸੁਣੀਆਂ ਮੰਨੀਆਂ, ਨਾ 84 ਦੇ ਵਿੱਚ, ਨਾ ਅੱਜ। ਸ਼ਰਮ ਦੀ ਗੱਲ ਤਾਂ ਇਹ ਹੈ ਕਿ 75 ਸਾਲ ਦੇਸ਼ ਦੀ ਆਜ਼ਾਦੀ ਤੋਂ ਬਾਅਦ ਅੱਜ ਬੀਜੇਪੀ ਕਦੇ ਮੰਗਲ ਸੂਤਰ ਦੀ ਗੱਲ ਕਰਦੀ ਹੈ, ਕਦੇ ਰਾਮ ਮੰਦਰ ਦੀ ਗੱਲ ਕਰਦੀ ਹੈ। ਕਿਉਂ ਨਹੀਂ ਆਪਾਂ ਦੇਸ਼ ਦੀ ਗੱਲ ਕਰਦੇ? ਕਿਉਂ ਨਹੀਂ ਆਪਾਂ ਲੋਕ ਭਲਾਈ ਸਕੀਮਾਂ ਦੀ ਗੱਲ ਕਰਦੇ? ਕਿਉਂ ਨਹੀਂ ਗਰੀਬ ਦੇ ਮੂੰਹ ਦੇ ਵਿੱਚ ਰੋਟੀ ਦੀ ਗੱਲ ਕਰਦੇ, ਉਹਦੇ ਸਿਰ ਤੇ ਛੱਤ ਦੀ ਗੱਲ ਕਰਦੇ? ਵਿਸ਼ਵ ਦੇ ਵਿੱਚ ਭਾਰਤ ਦੀ ਕੀ ਸਥਿਤੀ ਹੈ, ਉਹਦੇ ਬਾਰੇ ਆਪਾਂ ਕਿਉਂ ਨਹੀਂ ਗੱਲ ਕਰਦੇ? ਡਾਲਰ ਦੇ ਮੁਕਾਬਲੇ ਰੁਪਈਆ ਕਿਉਂ ਐਡਾ ਨੀਚੇ ਜਾ ਰਿਹਾ ਹੈ, ਉਹਦੇ ਤੇ ਆਪਾਂ ਕਿਉਂ ਨਹੀਂ ਗੱਲ ਕਰਦੇ? ਮਹਿੰਗਾਈ ਦੀ ਕਿਉਂ ਨਹੀਂ ਗੱਲ ਕਰਦੇ? ਗੱਲ ਕਰਦੇ ਹਾਂ ਅਸੀਂ ਰਾਮ ਮੰਦਰ ਦੀ। ਦੇਖੋ, ਸਿੱਖ ਹਰ